ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ New Akalroop Marriage Bureau channel ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਖਾਸ ਰਿਸ਼ਤੇ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ ਉਹਨਾਂ ਨੂੰ ਵੀ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਓ, ਤਾਂ ਜੋ ਹਰ ਰੋਜ਼ ਨਵੇਂ-ਨਵੇਂ ਰਿਸ਼ਤੇ ਸਾਡੇ ਕੋਲ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਔਰ ਇੱਕ ਜ਼ਰੂਰੀ ਸੂਚਨਾ ਇਹ ਹੈ ਕਿ ਜਿੰਨੀਆਂ ਵੀ ਐਡਸ ਆ ਰਹੀਆਂ ਨੇ ਇਸ ਚੈਨਲ ਤੇ, ਉਹ ਸਿਰਫ ਲੜਕੀਆਂ ਦੀਆਂ ਹੀ ਹੋਣਗੀਆਂ ਔਰ ਗਰੀਬ ਪਰਿਵਾਰ ਤੋਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਹੈ। ਸੋ ਹੁਣ ਗੱਲ ਕਰਦੇ ਹਾਂ ਜਿਹੜੇ ਸਾਡੇ ਕੋਲ ਨਵੇਂ ਪ੍ਰੋਫਾਈਲਸ ਪਹੁੰਚੇ ਨੇ। ਸੋ ਹੁਣ ਗੱਲ ਕਰਦੇ ਹਾਂ ਜਿਹੜੇ ਅੱਜ ਦੀ ਵੀਡੀਓ ਵਿੱਚ ਪ੍ਰੋਫਾਈਲਸ ਆਏ ਹੋਏ ਨੇ। ਫਰਸਟ ਰਿਸ਼ਤਾ ਹੈ ਸ਼ਰਮਾ ਕਾਸਟ ਦੀ ਲੜਕੀ, ਡੇਟ ਆਫ ਬਰਥ ਹੈ 20 ਮਈ 2004, ਹਾਈਟ ਹੈ 5 ਫੁੱਟ 3 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2 ਕਲਾਸ। ਫੈਮਿਲੀ ਦੇ ਵਿੱਚ ਨੇ ਇਹਨਾਂ ਦੇ ਪੇਰੈਂਟਸ ਔਰ ਇੱਕ ਬ੍ਰਦਰ। ਲੜਕਾ ਇਹਨਾਂ ਨੂੰ 26 ਸਾਲ ਤੱਕ NRI ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕਿਸੇ ਯੂਰਪ ਕੰਟਰੀ ਵਿੱਚ ਵੈਲ ਸੈਟਲ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ 6280925233, 6280925233। ਨੈਕਸਟ ਹੈ ਹਿੰਦੂ ਕਾਸਟ ਦੀ ਲੜਕੀ, ਜਿਹੜੀ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ, ਕੰਪਨੀ ਦੇ ਵਿੱਚ ਇਹ ਵਧੀਆ ਜੌਬ ਕਰਦੇ ਨੇ, ਵੈਲ ਸੈਟਲ ਫੈਮਿਲੀ ਤੋਂ, ਇੱਕ ਬ੍ਰਦਰ ਆਸਟ੍ਰੇਲੀਆ ਵਿੱਚ PR, father businessman, mother housewife। 1994 ਦਾ ਜਨਮ, 5 ਫੁੱਟ 2 ਇੰਚ ਹਾਈਟ ਔਰ ਲੜਕਾ ਇਹਨਾਂ ਨੂੰ ਹਿੰਦੂ ਕਾਸਟ ਤੋਂ ਹੀ ਚਾਹੀਦਾ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ 7973701819, 7973701819। ਨੈਕਸਟ ਹੈ ਸਰਕਾਰੀ ਡਾਕਟਰ ਲੜਕੀ ਦਾ ਰਿਸ਼ਤਾ। 1,15,000 ਰੁਪਏ ਸਾਲਾਨਾ ਇਹਨਾਂ ਦੀ ਇਨਕਮ ਹੈ। 1985 ਦਾ ਬਰਥ, 5 ਫੁੱਟ 3 ਇੰਚ ਹਾਈਟ, ਕਾਸਟ ਹੈ ਇਹਨਾਂ ਦੀ ਪ੍ਰਜਾਪਤ, ਇੱਕ ਸਿਸਟਰ ਹੈ ਹਾਈ ਕੋਰਟ ਵਿੱਚ ਸਰਕਾਰੀ ਐਡਵੋਕੇਟ, ਫਾਦਰ ਇਹਨਾਂ ਦੇ ਰਿਟਾਇਰ ਨੇ ਸਰਕਾਰੀ ਜੌਬ ਤੋਂ, ਮਦਰ ਐਕਸਪਾਇਰ ਹੋ ਚੁੱਕੇ ਨੇ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਹਾਲੀ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 9501512063, 9501512063। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਚਾਹੁੰਦੇ ਹੋ ਜਾਂ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ 7589372162 ਇਸ WhatsApp number ਤੇ ਤੁਸੀਂ ਸਿਰਫ ਮੈਸੇਜ ਕਰਨਾ ਹੈ ਔਰ ਫੋਨ ਕਾਲ ਨਹੀਂ ਕਰਨੀ ਹੈ। ਨੈਕਸਟ ਹੈ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ, ਜਿਹੜੀ ਸਾਈਪਰਸ ਵਿੱਚ ਜੌਬ ਕਰਦੀ ਹੈ। 1995 ਦਾ ਬਰਥ, 5 ਫੁੱਟ ਹਾਈਟ, ਕੁਆਲੀਫਿਕੇਸ਼ਨ ਹੈ GNM nursing. ਲੜਕਾ ਇਹਨਾਂ ਨੂੰ ਸਿਰਫ NRI ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ +35796384536। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ।
ਨੈਕਸਟ ਹੈ ਜੱਟ ਸਿੱਖ ਲੜਕੀ, 13 ਫਰਵਰੀ 1994 ਦਾ ਬਰਥ, ਕੁਆਲੀਫਿਕੇਸ਼ਨ ਹੈ graduation, BCom, Bachelor of Commerce, height 5 foot 4 inch ਔਰ ਐਟ ਪ੍ਰੈਜ਼ੈਂਟ ਲੜਕੀ ਮੁੰਬਈ ਵਿੱਚ ਕੰਪਨੀ ਵਿੱਚ ਜੌਬ ਕਰਦੀ ਹੈ ਔਰ ਮੁੰਬਈ ਵਿੱਚ ਹੀ ਇਹਨਾਂ ਦਾ ਰੈਜ਼ੀਡੈਂਸ ਹੈ। ਬੈਕਗਰਾਉਂਡ ਹੈ ਇਹਨਾਂ ਦੀ ਅੰਮ੍ਰਿਤਸਰ ਸਿਟੀ ਤੋਂ ਔਰ ਇਹਨਾਂ ਨੂੰ ਕੰਪਨੀ ਵਿੱਚ ਜੌਬ ਕਰਦੇ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਵੈਲ ਐਜੂਕੇਟਿਡ ਹੋਵੇ ਔਰ ਵਧੀਆ ਵੈਲ ਸੈਟਲ ਫੈਮਿਲੀ ਤੋਂ ਹੋਵੇ। ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਸਿੱਧਾ ਹੀ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, 8652534690, 8652534690। ਨੈਕਸਟ ਹੈ ਲੜਕੀ ਦਾ ਰਿਸ਼ਤਾ। ਲੜਕੀ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੀ ਹੈ। ਸਾਰੀ ਫੈਮਿਲੀ ਇਹਨਾਂ ਦੀ USA ਵਿੱਚ ਹੈ, ਕੈਲੀਫੋਰਨੀਆ ਸਿਟੀ ਵਿੱਚ। 20 ਜੂਨ 1996 ਦਾ ਬਰਥ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਇਹਨਾਂ ਦੀ ਬਾਵਾ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਸਿਰਫ USA ਵਿੱਚ PR ਲੜਕੇ ਦਾ ਰਿਸ਼ਤਾ ਚਾਹੀਦਾ ਹੈ ਔਰ ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ 8360805534, 8360805534। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ 2 ਫਰਵਰੀ ਸੰਡੇ ਨੂੰ ਲੜਕੀਆਂ ਦੇ ਨਵੇਂ ਰਿਸ਼ਤਿਆਂ ਦੀ ਐਡ ਆਵੇਗੀ, ਸੋ ਦੇਖਣਾ ਨਾ ਭੁੱਲਣਾ। ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। Thanks.